ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, kitabaan di duniya, ਤੇ ਹੁਣ ਕਿਤਾਬਾਂ ਦੇ ਨਾਲ ਨਾਲ ਖਬਰਾਂ ਦੀ ਵੀ ਦੁਨੀਆ। ਅੱਜ ਤੋਂ ਆਪਾਂ ਪੰਜ ਕੋਈ ajeebo gareeb duniya ਦੀਆਂ ਖਬਰਾਂ ਵੀ ਆਪਾਂ ਉਹਦਾ ਜ਼ਿਕਰ ਕਰਾਂਗੇ। ਤੇ ਅੱਜ ਦੀ ਕਿਤਾਬ ਆਪਾਂ ਨੂੰ ਲੈ ਕੇ ਚੱਲੂਗੀ ਛੇਵੀਂ ਸਦੀ ਦੇ ਤੁਰਕੀ। ਕੋਵਿਡ ਦੀਆਂ ਯਾਦਾਂ ਹਾਲੇ ਆਪਾਂ ਨੂੰ ਤਾਜ਼ੀਆਂ ਨੇ ਦਿਮਾਗ ਦੇ ਵਿੱਚ। ਜਦੋਂ ਹਿਊਮਨ ਕੰਟੈਕਟ ਜੇ ਵੱਧਦਾ, ਕੋਈ ਇੱਕ ਇਨਸਾਨ ਦੂਸਰੇ ਦੇ ਕੋਲੇ ਜਾਂਦਾ, ਤਾਂ ਕੋਈ ਇਹੋ ਜਿਹੀ ਬਿਮਾਰੀ ਆ, ਜਾਨਲੇਵਾ ਬਿਮਾਰੀ, ਉਹਦੇ ਚਾਂਸਸ ਵੱਧ ਜਾਣੇ ਆ। itihas ਦੇ ਵਿੱਚ ਵੀ ਪੰਜ ਜਾਂ ਛੇ ਵਾਰ ਕਮ ਸੇ ਕਮ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ। ਤੇ ਇਹ ਕਿਤਾਬ ਲਿਖੀ ਆ ਜੂਲੀਆ ਹੌਸਰ ਤੇ ਸਾਰਨਾਥ ਬੈਨਰਜੀ ਹੋਣਾ ਨੇ। ਕੋਵਿਡ ਤੋਂ ਬਾਅਦ ਹੀ ਲਿਖੀ ਹੈ ਇਹਨਾਂ ਨੇ ਵੀ, ਕਿਉਂਕਿ ਕੋਵਿਡ ਤੋਂ ਇਹਨਾਂ ਨੂੰ ਵੀ ਲੱਗਿਆ ਕਿ ਪੁਰਾਣਾ ਜੋ itihas ਦੇ ਵਿੱਚ ਹੋਇਆ ਤਾਂ ਉਹਦੇ ਬਾਰੇ ਦੇਖਿਆ ਜਾਵੇ ਕਿ ਉਦੋਂ ਕੀ ਕੀ ਘਟਿਆ, ਲੋਕਾਂ ਨੇ ਕਿਵੇਂ ਰਿਐਕਟ ਕੀਤਾ, ਗੌਰਮੈਂਟਾਂ ਨੇ ਕੀ ਕੀ ਰਿਸਟ੍ਰਿਕਸ਼ਨਸ ਲਾਈਆਂ, ਕਿੰਨੀਆਂ ਮੌਤਾਂ ਹੋਈਆਂ, ਕਿਸ ਤਰ੍ਹਾਂ ਦੇ ਨਾਲ ਇਸ ਬਿਮਾਰੀ ਦਾ ਅੰਤ ਹੋਇਆ। ਕਿਤਾਬ ਲੰਬੀ ਆ, ਪਰ ਅੱਜ ਦੇ ਚੈਪਟਰ ਦੇ ਵਿੱਚ, ਅੱਜ ਦੇ ਵੀਡੀਓ ਸਿਰਫ ਆਪਾਂ ਇੱਕ ਹੀ ਘਟਨਾ ਦਾ ਜ਼ਿਕਰ ਕਰਾਂਗੇ, ਛੇਵੀਂ ਸਦੀ ਦੀ ਤੁਰਕੀ ਵਾਲੀ ਇਹ ਘਟਨਾ। ਕਦੇ ਫਿਰ ਜਦੋਂ ਇਸ ਕਿਤਾਬ ਦੀ ਵਾਰੀ ਆਉਂਦੀ ਆ ਤਾਂ ਫਿਰ ਆਪਾਂ ਚੱਲਾਂਗੇ ਉਸ ਤੋਂ ਬਾਅਦ ਚੌਦ੍ਹਵੀਂ ਸਦੀ ਦੇ ਯੂਰਪ ਦੇ ਵਿੱਚ, ਸਪੇਨ ਦੇ ਵਿੱਚ, ਸਤਾਰ੍ਹਵੀਂ ਸਦੀ ਦੇ ਲੰਡਨ ਦੇ ਵਿੱਚ, ਅਠਾਰ੍ਹਵੀਂ ਸਦੀ ਦੇ ਸੀਰੀਆ ਦੇ ਵਿੱਚ ਤੇ ਉੱਨੀਵੀਂ ਤੇ ਵੀਹਵੀਂ ਸਦੀ ਦੇ Hong Kong, Bombay, San Francisco, South Africa ਦੇ ਵਿੱਚ। ਇਹ ਹੈਗੀ ਹੈ ਜੀ ਗੱਲਬਾਤ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ। ਮੈਂ ਤੁਹਾਨੂੰ ਕਿਤਾਬ ਇੱਕ ਵਾਰ ਜ਼ਰੂਰ ਦਿਖਾ ਦਾਂ ਸੱਚ, ਦਾ ਮੋਰਲ ਕੰਟੇਜੀਅਨ। ਇਹ ਹੈਗੀ ਹੈ ਜੀ ਇਹ ਕਿਤਾਬ ਮੋਰਲ ਕੰਟੇਜੀਅਨ, ਸਾਰਨਾਥ ਬੈਨਰਜੀ ਤੇ ਜੂਲੀਆ ਹੌਸਰ ਦੀ ਲਿਖੀ ਹੋਈ। ਤੇ ਇੱਥੇ ਲੇਖਕ ਲਿਖਦੇ ਆ ਕਿ ਚਾਹੇ ਸਾਡੀਆਂ ਜਿਹੜੀਆਂ ਯਾਦਾਂ ਨੇ ਕੋਵਿਡ ਦੀਆਂ ਉਹ ਬੁਰੀਆਂ ਨੇ, ਉਹਨਾਂ ਲੋਕਾਂ ਦੀਆਂ ਸਾਡੇ ਤੋਂ ਵੀ ਜ਼ਿਆਦਾ ਬੁਰੀਆਂ ਨੇ ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰ, ਆਪਣੇ ਮਿੱਤਰ ਪਿਆਰੇ, ਆਪਣੇ ਫੈਮਿਲੀ ਦੇ ਪਰਿਵਾਰ ਦੇ ਮੈਂਬਰ ਗਵਾਏ ਆ, ਉਹਨਾਂ ਲਈ ਤਾਂ ਬਹੁਤ ਹੀ ਜ਼ਿਆਦਾ ਬੁਰੀਆਂ ਨੇ। ਪਰ ਜੇ ਆਪਾਂ ਕੋਵਿਡ ਨੂੰ ਕੰਪੇਅਰ ਕਰੀਏ ਪੁਰਾਣੀਆਂ itihas ਦੀਆਂ ਹੋਈਆਂ ਘਟਨਾਵਾਂ ਦੇ ਨਾਲ, ਚਾਹੇ ਉਹ ਪਲੇਗ ਰਹੀ ਹੋਵੇ ਦੋ ਵਾਰ ਆਈ ਜਾਂ ਕੋਈ ਵੀ ਹੋਰ, ਉਹਨਾਂ ਦੇ ਮੁਕਾਬਲਤਨ ਤਾਂ ਕਹਿੰਦੇ ਕੋਵਿਡ ਕੁਛ ਵੀ ਨਹੀਂ ਸੀਗਾ, ਇੱਕ ਛਿੱਕ ਦੇ ਬਰਾਬਰ ਆ। ਤਾਂ ਉਸ ਟਾਈਮ ਦੀ ਲਿਖੀ ਹੋਈ ਇੱਕ ਕਿਤਾਬ ਦਾ ਜ਼ਿਕਰ ਕਰਦੇ ਆ ਲੇਖਕ ਇੱਥੇ, ਜਿਹੜੀ ਕਿ ਬਿਲਕੁਲ ਉਸ ਟਾਈਮ ਦੇ ਉੱਪਰ ਲਿਖੀ ਗਈ ਆ। ਤਾਂ ਆਪਾਂ ਕਹਿ ਸਕਦੇ ਹਾਂ ਕਿ ਅੱਖੀਂ ਦੇਖਿਆ ਹਾਲ ਆ। ਤੇ ਇੱਥੇ ਲਿਖਿਆ ਅੱਗੇ ਕਿ ਨੌਜਵਾਨ ਲੋਕ ਲਾਸ਼ਾਂ ਨੂੰ ਲੈ ਕੇ ਜਾ ਰਹੇ ਆ, ਉਹਨਾਂ ਨੂੰ ਢੋ ਰਹੇ ਆ ਲੋਕਾਂ ਦੇ ਘਰਾਂ ਦੇ ਵਿੱਚੋਂ, ਤੇ ਇੱਕ ਬਹੁਤ ਵੱਡਾ, ਮਤਲਬ ਅਲੱਗ-ਅਲੱਗ ਥਾਵਾਂ ਦੇ ਉੱਪਰ ਬਹੁਤ ਸਾਰੇ ਵੱਡੇ ਵੱਡੇ ਟੋਏ ਪੱਟੇ ਹੋਏ ਆ, ਉਹ ਸਿਰਫ ਲਿਜਾਂਦੇ ਆ ਤੇ ਉਹਨਾਂ ਲਾਸ਼ਾਂ ਨੂੰ ਉਹਨਾਂ ਟੋਇਆਂ ਦੇ ਵਿੱਚ ਸਿੱਟ ਦਿੰਦੇ ਆ। ਉਸ ਟਾਈਮ ਦੇ ਵਿੱਚ ਹੈਗਾ ਸੋਫੀਆ, ਅੱਜ ਉਹ ਇੱਕ ਮਸਜਿਦ ਆ, ਬਣਾਈ ਗਈ ਸੀ ਇੱਕ ਚਰਚ ਦੇ ਤੌਰ ਦੇ ਉੱਪਰ। ਕੌਂਸਟੈਂਟੀਨੋਪਲ ਰੋਮਨ ਐਮਪਰਰ ਸੀਗੇ ਬਹੁਤ ਵੱਡੇ, ਉਹਨਾਂ ਨੇ ਬਣਾਈ ਸੀ। ਇਹ ਉਸ ਟਾਈਮ ਤੱਕ ਬਣ ਕੇ ਸਿਰਫ ਹਾਲੇ ਤਿਆਰ ਹੋਈ ਆ। ਤੇ ਕਹਿੰਦੇ ਕਿ ਹੈਗਾ ਸੋਫੀਆ ਦੇ ਬਿਲਕੁਲ ਹੀ ਬਾਹਰ ਉਹਦੇ ਗੇਟ ਦੇ ਉੱਪਰ ਇੱਕ ਬਹੁਤ ਹੀ ਕੋਈ ਬਜ਼ੁਰਗ ਲੇਡੀ ਨੇ ਜਿਹੜੇ ਉੱਚੀ ਉੱਚੀ ਰੋ ਰਹੇ ਸੀਗੇ, ਤੇ ਉਹ ਇਹ ਕਹਿ ਰਹੇ ਆ, ਸ਼ਾਇਦ ਉਹਨਾਂ ਨੂੰ ਵੀ ਸ਼ੌਕ ਲੱਗਿਆ, ਦਿਮਾਗੀ ਸੰਤੁਲਨ ਹੋ ਸਕਦਾ ਕਿ ਉਹਨਾਂ ਦਾ ਵੀ ਵਿਗੜ ਗਿਆ ਹੋਵੇ, ਇੰਨੀਆਂ ਮੌਤਾਂ, ਇੰਨੀਆਂ ਲਾਸ਼ਾਂ ਸ਼ਹਿਰ ਦੇ ਵਿੱਚ ਖਿਲਰੀਆਂ ਪਈਆਂ ਦੇਖ ਕੇ, ਤੇ ਉੱਚੀ ਉੱਚੀ ਕਹਿ ਰਹੇ ਆ ਕਿ ਅਸੀਂ ਬਹੁਤ ਜ਼ਿਆਦਾ ਪਾਪ ਕੀਤੇ ਆ, ਮਤਲਬ ਮਨੁੱਖਤਾ ਨੇ ਪਾਪ ਕੀਤੇ ਆ, ਸਾਨੂੰ ਆਪਣੇ ਭੁੱਲ ਬਖਸ਼ਾਉਣੀ ਚਾਹੀਦੀ ਆ। ਇਹ ਸਾਰਾ ਉਹਦਾ ਸਿੱਟਾ। ਅੱਗੇ ਉਹ ਕਹਿ ਰਹੇ ਆ ਕਿ ਅਗਲੇ ਤਿੰਨਾਂ ਦਿਨਾਂ ਦੇ ਵਿੱਚ ਸਮੁੰਦਰ ਦਾ ਪਾਣੀ ਉੱਪਰ ਆ ਜਾਊਗਾ ਤੇ ਹਰੇਕ ਚੀਜ਼ ਨੂੰ ਆਪਣੇ ਨਾਲ ਵਹਾ ਕੇ ਲੈ ਜਾਊਗਾ, ਜਲ ਥਲ ਕਰ ਦਊਗਾ। ਜਿੰਨਾ ਵੀ ਤੁਸੀਂ ਪੈਸਾ, ਮਾਲ ਅਸਬਾਬ ਕਮਾਇਆ ਵਾ, ਉਹ ਸਾਰਾ ਸਭ ਕੁਝ ਚਲੇ ਜਾਊਗਾ ਤੇ ਇੱਕ ਵਾਰੀ ਫੇਰ ਤੋਂ ਜਿਹੜੀ ਧਰਤੀ ਆ ਉਹ ਇਨਸਾਨ ਦੇ ਪਾਪਾਂ ਤੋਂ ਮੁਕਤ ਹੋ ਜਾਊਗੀ। ਕੁਝ ਲੋਕ ਥੋੜ੍ਹੀ ਦੇਰ ਲਈ ਰੁਕਦੇ ਆ, ਇਸ ਬਜ਼ੁਰਗ ਔਰਤ ਵੱਲ ਥੋੜ੍ਹੀ ਦੇਰ ਦੇਖਦੇ ਆ ਤੇ ਫਿਰ ਅੱਗੇ ਚਲੇ ਜਾਂਦੇ ਆ। ਜੇ ਹੁਣ ਕਹਿੰਦੇ ਕਿ ਬਹੁਤ ਪੁਰਾਣੇ ਗ੍ਰੰਥਾਂ ਨੂੰ ਦੇਖਿਆ ਜਾਵੇ ਜਿਹੜੇ ਕਿ ਹਜ਼ਾਰਾਂ ਸਾਲ ਪਹਿਲਾਂ ਲਿਖੇ ਗਏ ਆ, ਉਹਨਾਂ ਦੇ ਵਿੱਚੋਂ ਇੱਕ ਘਟਨਾ ਦਾ ਜ਼ਿਕਰ ਇੱਥੇ ਕਰਨਾ ਬਣਦਾ ਵਾ। ਉਸ ਟਾਈਮ ਵੀ ਕੁਝ ਸਕਾਲਰ ਲੋਕਾਂ ਨੇ, ਕਿਤਾਬਾਂ ਪੜ੍ਹਨ ਵਾਲੇ ਲੋਕਾਂ ਨੇ ਕੁਝ ਇਹੋ ਜਿਹੇ ਗ੍ਰੰਥ ਪੜ੍ਹੇ ਹੋਏ ਸੀ, ਉਹਨਾਂ ਨੂੰ ਜ਼ਿਆਦਾ ਫਿਕਰ ਸੀ। ਉਹਦਾ ਇੱਕ ਕਾਰਨ ਆ, ਹਜ਼ਾਰਾਂ ਸਾਲ ਪਹਿਲਾਂ ਲਿਖੇ ਹੋਏ ਗ੍ਰੰਥਾਂ ਦੇ ਮੁਤਾਬਕ ਜਦੋਂ ਦੁਨੀਆ ਨੂੰ ਪੂਰੀ ਬਣੀ ਨੂੰ ਛੇ ਹਜ਼ਾਰ ਸਾਲ ਹੋ ਚੁੱਕੇ ਆ। ਅੱਜ ਦੀ ਸਾਇੰਸ ਡਿਫਰੈਂਟ ਆ, ਮੈਂ ਸਿਰਫ ਉਸ ਕਿਤਾਬਾਂ ਦੇ ਹਵਾਲੇ ਦੇ ਨਾਲ ਗੱਲ ਕਰ ਰਿਹਾ। ਤਾਂ ਜਿਹੜਾ ਉਹ ਟਾਈਮ ਕਹਿ ਰਹੇ ਸੀਗੇ ਕਿ ਛੇ ਹਜ਼ਾਰ ਸਾਲ ਜਦੋਂ ਦੁਨੀਆ ਨੂੰ ਬਣੇ ਨੂੰ ਪੂਰੇ ਹੋ ਜਾਣਗੇ, ਜਿਹੜੇ ਕਿ ਬਣਦੇ ਸੀਗੇ ਚਾਰ ਸੌ ਬਾਨਵੇਂ ਤੋਂ ਲੈ ਕੇ ਪੰਜ ਸੌ ਅੱਠ ਈਸਾ ਪੂਰਵ, ਜਿਹੜਾ ਬਿਲਕੁਲ ਇਹੀ ਟਾਈਮ ਸੀ। ਤਾਂ ਕਹਿੰਦੇ ਕਿ ਉਦੋਂ ਦੁਨੀਆ ਦਾ ਅੰਤ ਹੋਣਾ ਵਾ, ਬਹੁਤ ਸਾਰੀਆਂ ਭਾਰੀ ਤਬਾਹੀਆਂ ਆਉਣਗੀਆਂ, ਨੈਚੁਰਲ ਡਿਜ਼ਾਸਟਰ ਆਉਣਗੇ, ਬਹੁਤ ਸਾਰੀਆਂ ਬਿਮਾਰੀਆਂ ਫੈਲਣਗੀਆਂ, ਭੁਚਾਲ ਆਉਣਗੇ, ਸੋਕਾ, ਕਾਲ, ਇਹ ਸਭ ਕੁਝ ਪਊਗਾ। ਤਾਂ ਜਿਨ੍ਹਾਂ ਲੋਕਾਂ ਨੇ ਇਹ ਪੁਰਾਣੀਆਂ ਕਿਤਾਬਾਂ ਪੜ੍ਹੀਆਂ ਹੋਈਆਂ ਸੀ, ਉਹਨਾਂ ਨੂੰ ਵੈਸੇ ਹੋਰ ਵੀ ਜ਼ਿਆਦਾ ਡਰ ਲੱਗਿਆ। ਉਹਨਾਂ ਨੂੰ ਲੱਗਿਆ ਕਿ ਕਿਤੇ ਇਹਨਾਂ ਦੇ ਵਿੱਚ ਲਿਖੀਆਂ ਹੋਈਆਂ ਘਟਨਾਵਾਂ ਕਿਤੇ ਇਹ ਸਹੀ ਸਾਬਤ ਹੋਣ ਦਾ ਪਹਿਲਾ ਸਟੈਪ ਤਾਂ ਨਹੀਂ ਹੈਗਾ। ਹਾਲੇ ਤੱਕ ਕਿਉਂਕਿ ਸਮੁੰਦਰ ਆ ਵਿਚਕਾਰ, ਮਿਸਰ, ਈਜਿਪਟ ਜਿਹਨੂੰ ਕਹਿੰਦੇ ਆਪਾਂ, ਤੇ ਤੁਰਕੀ ਉਹਨਾਂ ਨੂੰ ਅੱਡ ਕਰਦਾ ਵਾ। ਪਰ ਪੰਜ ਸੌ ਇਕਤਾਲੀ ਤੱਕ ਕਿਉਂਕਿ ਦੋਨੇ ਬਹੁਤ ਵੱਡੇ ਪੋਰਟ ਰਹੇ ਆ, ਬਹੁਤ ਸਾਰਾ ਵਪਾਰ ਆ ਜਿਹੜਾ ਸਮੁੰਦਰੀ ਰਸਤੇ ਉਹਨਾਂ ਟਾਈਮਾਂ ਦੇ ਵਿੱਚ ਸਮੁੰਦਰੀ ਜਹਾਜ਼ਾਂ ਦੁਆਰਾ, ਇੱਕ ਤਰ੍ਹਾਂ ਨਾਲ ਅਫਰੀਕਾ ਦਾ ਵੀ ਗੇਟਵੇ ਕਹਿ ਸਕਦੇ ਹੋ ਇਹਨੂੰ। ਤੇ ਇਜਿਪਟ ਉਸ ਟਾਈਮ ਦੇ ਉੱਪਰ ਵੈਸੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਅਮੀਰ ਦੇਸ਼ ਸੀਗਾ, ਤੇ ਉੱਥੋਂ ਨੂੰ ਤੁਰਕੀ ਤੋਂ ਬਹੁਤ ਜ਼ਿਆਦਾ ਮਾਲ ਅਸਬਾਬ ਭੇਜਿਆ ਜਾਂਦਾ ਸੀ ਤੇ ਮੰਗਵਾਇਆ ਜਾਂਦਾ ਸੀ। ਉਹ ਇਹੋ ਜਿਹੀ ਜਗ੍ਹਾ ਵਾ ਜਿੱਥੇ ਅਫਰੀਕਾ ਤੇ ਯੂਰਪ ਬਿਲਕੁਲ ਨੇੜੇ ਨੇੜੇ ਨੇ। ਤਾਂ ਪੰਜ ਸੌ ਇਕਤਾਲੀ ਸੰਨ ਦੇ ਵਿੱਚ ਇੱਕ ਜਹਾਜ਼, ਸਮੁੰਦਰੀ ਜਹਾਜ਼ ਮਿਸਰ ਦੀ ਇੱਕ ਬੰਦਰਗਾਹ ਦੇ ਉੱਪਰ ਜਾ ਕੇ ਲੱਗਦਾ ਵਾ। ਉਹ ਉਹ ਟਾਈਮ ਨੇ ਜਦੋਂ ਕੋਈ ਫੋਨ ਨਹੀਂ ਹੈ, ਕੋਈ ਇੰਟਰਨੈਟ ਨਹੀਂ ਹੈ, ਤਾਂ ਉਹਨਾਂ ਲੋਕਾਂ ਨੂੰ ਕੁਝ ਨਹੀਂ ਪਤਾ ਕਿ ਤੁਰਕੀ ਦੇ ਵਿੱਚ ਜਾਂ ਯੂਰਪ ਦੇ ਵਿੱਚ ਕੀ ਬਿਮਾਰੀ ਫੈਲੀ ਹੋਈ ਆ। ਤਾਂ ਜਦੋਂ ਉਹ ਉੱਥੋਂ ਦੇ ਲੋਕ ਜਿਹੜੇ ਹੈਗੇ ਆ, ਜਿਨ੍ਹਾਂ ਨੇ ਵੀ ਉਹ ਸਮਾਨ ਵਗੈਰਾ ਲਾਹੁਣਾ ਹੋਊਗਾ, ਕੁਲੀ ਹੋ ਸਕਦੇ ਜਾਂ ਸਰਕਾਰੀ ਅਧਿਕਾਰੀ ਹੋ ਸਕਦੇ ਆ, ਟੈਕਸ ਲੈਣ ਵਾਲੇ, ਜਦੋਂ ਉਸ ਜਹਾਜ਼ ਦੇ ਵਿੱਚ ਚੜ੍ਹਦੇ ਆ ਤਾਂ ਉਹ ਇੱਕ ਮੰਜ਼ਰ ਦੇਖ ਕੇ ਹੈਰਾਨ ਹੋ ਜਾਂਦੇ। ਉਸ ਜਹਾਜ਼ ਦੇ ਵਿੱਚ ਕੋਈ ਵੀ ਜਿਉਂਦਾ ਨਹੀਂ ਹੈ, ਬਸ ਉਹ ਜਹਾਜ਼ ਆਪਣੇ ਆਪ ਹੀ ਆ ਕੇ ਇੱਕ ਕੰਢੇ ਦੇ ਉੱਪਰ ਹਵਾ ਦੇ ਵਹਾਅ ਦੇ ਨਾਲ ਲੱਗ ਜਾਂਦਾ ਤੇ ਉਸ ਜਹਾਜ਼ ਦੇ ਵਿੱਚ ਨੇ ਸਿਰਫ ਇਨਸਾਨਾਂ ਦੀਆਂ ਲਾਸ਼ਾਂ ਤੇ ਉਹਨਾਂ ਦੇ ਸਰੀਰਾਂ ਦੇ ਉੱਪਰ ਬਹੁਤ ਜ਼ਿਆਦਾ ਵੱਡੇ ਵੱਡੇ ਜ਼ਖਮ ਨੇ। ਜਿਵੇਂ ਬਹੁਤ ਪਹਿਲਾਂ ਜਿਵੇਂ ਸਾਡੇ ਛੋਟੇ ਹੁੰਦੇ ਫੋੜੇ ਨਿਕਲਦੇ ਹੁੰਦੇ ਸੀ, ਅੱਜ ਕੱਲ੍ਹ ਤਾਂ ਬੱਚਿਆਂ ਦੇ ਨਹੀਂ ਹੈਗੇ, ਤੇ ਪਰ ਉਹ ਜਿਹੜੇ ਜ਼ਖਮ ਨੇ ਪੂਰੀ ਤਰ੍ਹਾਂ ਦੇ ਨਾਲ ਖੁੱਲ੍ਹੇ ਨੇ, ਅੰਦਰ ਹੱਡੀਆਂ ਤੱਕ ਦਿਖ ਰਹੀਆਂ ਨੇ। ਹੁਣ ਇੱਥੋਂ ਦੇ ਲੋਕਾਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਉਹ ਇਹਨਾਂ ਮ੍ਰਿਤਕ ਸਰੀਰਾਂ ਨੂੰ ਚੱਕਦੇ ਆ ਤੇ ਬਾਹਰ ਜ਼ਮੀਨ ਦੇ ਉੱਪਰ ਲਿਜਾ ਕੇ ਕਿਤੇ ਨਾ ਕਿਤੇ ਦਫਨਾ ਦਿੰਦੇ ਆ। ਪਰ ਹੁਣ ਕਿਉਂਕਿ ਇੱਕ ਛੂਤ ਦਾ ਰੋਗ ਸੀ ਜਿਹਦੇ ਬਾਰੇ ਇਜਿਪਟ ਦੇ, ਮਿਸਰ ਦੇ ਲੋਕਾਂ ਨੂੰ ਕੁਝ ਵੀ ਪਤਾ ਨਹੀਂ ਸੀ, ਤਾਂ ਇਸ ਤਰ੍ਹਾਂ ਦੇ ਨਾਲ ਇਸ ਇੱਕ ਜਹਾਜ਼ ਤੋਂ ਜਿਹੜਾ ਪੰਜ ਸੌ ਇਕਤਾਲੀ ਸੰਨ ਦੇ ਵਿੱਚ ਜਾ ਕੇ ਉਸ ਬੰਦਰਗਾਹ ਦੇ ਕਿਸੇ ਕੰਢੇ ਦੇ ਉੱਪਰ ਲੱਗ ਜਾਂਦਾ, ਉੱਥੋਂ ਇਹ ਜਿਹੜੀ ਪਲੇਗ ਆ ਇਹ ਅਫਰੀਕਾ ਮਹਾਦੀਪ ਦੇ ਵਿੱਚ ਵੀ ਫੈਲ ਜਾਂਦੀ ਹੈ। ਇਸ ਪੂਰੀ ਪਲੇਗ ਜਿਹੜੀ ਅਫਰੀਕਾ, ਏਸ਼ੀਆ ਮਾਈਨਰ ਤੇ ਯੂਰਪ ਦੇ ਵਿੱਚ ਫੈਲਦੀ ਆ, ਇਹਦਾ ਮੇਨ ਸੈਂਟਰ ਹੁੰਦਾ ਵਾ ਅੱਜ ਦਾ ਤੁਰਕੀ। ਤੁਰਕੀ ਉਸ ਟਾਈਮ ਦੇ ਉੱਪਰ ਵੀ ਥੋੜ੍ਹੀ ਦੇਰ ਪਹਿਲਾਂ ਹੀ, ਸਿਰਫ ਕੁਝ ਸਾਲ ਪਹਿਲਾਂ ਇੱਕ ਬਹੁਤ ਵੱਡੀ ਰਾਜਨੀਤਿਕ ਉਠਾ ਪਟਕ ਤੋਂ ਉੱਭਰਿਆ ਹੀ ਸੀਗਾ। ਸਿਰਫ ਥੋੜ੍ਹੀ ਦੇਰ ਪਹਿਲਾਂ ਹੀ ਰੋਮਨ ਐਮਪਰਰ ਜਸਟੀਨੀਅਨ ਦੇ ਨਾਲ ਤੁਰਕੀ ਦੇ ਲੋਕਲ ਲੋਕਾਂ ਦੀ ਬਹੁਤ ਜ਼ਿਆਦਾ ਵੱਡੀ ਲੜਾਈ ਹੋ ਕੇ ਹਟੀ ਆ, ਜਿਹਦੇ 'ਚ ਜਸਟੀਨੀਅਨ ਜੇਤੂ ਰਹਿੰਦਾ। ਪਰ ਜਸਟੀਨੀਅਨ ਉੱਥੇ ਜਾ ਕੇ ਕੀ ਕਰਦਾ? ਕਿਉਂਕਿ ਰੋਮਨ ਐਮਪਰਰ ਜਿੰਨੇ ਵੀ ਸੀਗੇ ਉਹ ਹਾਲੇ ਹੁਣੇ-ਹੁਣੇ ਕੁਝ ਟਾਈਮ ਪਹਿਲਾਂ ਹੀ, ਸਿਰਫ ਕੁਝ ਸਾਲ ਪਹਿਲਾਂ ਉਹਨਾਂ ਨੇ ਈਸਾਈ ਧਰਮ ਅਪਣਾਇਆ ਸੀਗਾ। ਕੌਂਸਟੈਂਟੀਨੋਪਲ, ਕੌਂਸਟੈਂਟਾਈਨ ਪਹਿਲਾ ਉਹ ਰੋਮਨ ਰਾਜਾ ਸੀਗਾ ਜਿਹਨੇ ਈਸਾਈ ਧਰਮ ਅਪਣਾਇਆ ਸੀ, ਤਾਂ ਉਸ ਤੋਂ ਬਾਅਦ ਜਸਟੀਨੀਅਨ ਆਇਆ ਤੇ ਜਸਟੀਨੀਅਨ ਨੇ ਆ ਕੇ ਜਿੰਨੇ ਵੀ ਗੈਰ ਈਸਾਈ ਅਦਾਰੇ ਸੀਗੇ, ਲਾਇਬ੍ਰੇਰੀ ਸੀਗੀਆਂ, ਸਕੂਲ, ਹਸਪਤਾਲ ਸੀਗੇ, ਉਹਨਾਂ ਸਾਰਿਆਂ ਨੂੰ ਆ ਕੇ ਬੰਦ ਕਰਵਾਤਾ। ਤੇ ਇਹਨਾਂ ਦੇ ਵਿੱਚ ਉਸ ਟਾਈਮ ਦਾ ਏਥਨਸ ਦਾ ਸਭ ਤੋਂ ਵੱਡਾ ਸਕੂਲ ਤੇ ਉਸ ਟਾਈਮ ਦਾ ਸਭ ਤੋਂ ਫੇਮਸ ਸਕੂਲ ਵੀ ਸ਼ਾਮਲ ਆ। ਪਲੇਗ ਜਦੋਂ ਸਭ ਤੋਂ ਪਹਿਲੀ ਵਾਰ ਇਸ ਸ਼ਹਿਰ ਦੇ ਵਿੱਚ ਪਹੁੰਚਦੀ ਆ ਤਾਂ ਸਭ ਤੋਂ ਪਹਿਲਾਂ ਹਿੱਟ ਹੁੰਦੇ ਆ ਸਭ ਤੋਂ ਗਰੀਬ ਲੋਕ ਤੇ ਹੋਮਲੈਸ ਲੋਕ। ਤੇ ਉਸ ਟਾਈਮ ਦੇ ਵਿੱਚ ਵੀ ਕੌਂਸਟੈਂਟੀਨੋਪਲ ਦੇ ਵਿੱਚ, ਅੱਜ ਦੇ ਇਸਤਾਂਬੁਲ ਦੇ ਵਿੱਚ ਹਜ਼ਾਰਾਂ ਇਸ ਤਰ੍ਹਾਂ ਦੇ ਲੋਕ ਸੀਗੇ। ਤੇ ਉਸ ਟਾਈਮ ਦਾ ਇੱਕ ਰੈਕੋਰਡ ਮਿਲਦਾ ਵਾ, ਜੌਨ ਆਫ ਫੇਸਸ ਉਸ ਟਾਈਮ ਦੇ ਉੱਪਰ ਉੱਥੇ ਮੌਜੂਦ ਸੀਗੇ, ਉਹਨਾਂ ਨੇ ਆਪਣੀ ਉਹਨਾਂ ਘਟਨਾਵਾਂ ਦੇ ਉੱਪਰ ਕਿਤਾਬ ਲਿਖੀ ਆ ਤੇ ਉਹਨਾਂ ਦੇ ਅਕੋਰਡਿੰਗ ਇੱਕ ਦਿਨ ਦੇ ਵਿੱਚ ਸੱਤ ਤੋਂ ਬਾਰਾਂ ਹਜ਼ਾਰ ਲੋਕਾਂ ਦੀ ਮੌਤ ਹੋ ਰਹੀ ਸੀ ਇਕੱਲੇ ਇਸਤਾਂਬੁਲ ਦੇ ਵਿੱਚ। ਅੱਗੇ ਉਹ ਲਿਖਦੇ ਆ ਕਿ ਜਿਹੜਾ ਵੀ ਇਸ ਬਿਮਾਰੀ ਦਾ ਸ਼ਿਕਾਰ ਹੁੰਦਾ ਸੀ, ਸਭ ਤੋਂ ਪਹਿਲੇ ਲੱਛਣ ਹੁੰਦੇ ਆ ਬਿਮਾਰ, ਉਹਨੂੰ ਬੁਖਾਰ ਬਹੁਤ ਜ਼ਿਆਦਾ ਹੋ ਜਾਣਾ ਤੇ ਹੌਲੀ-ਹੌਲੀ ਉਹਦੇ ਸਾਰੇ ਸਰੀਰ ਦੇ ਉੱਪਰ ਅਗਲੇ ਹਫ਼ਤੇ ਤੱਕ ਛੋਟੇ-ਛੋਟੇ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਸੀ। ਉਸ ਤੋਂ ਬਾਅਦ ਕਿਉਂਕਿ ਇਲਾਜ ਕੋਈ ਹੈ ਨਹੀਂ, ਉਹ ਜਿਹੜੇ ਛੋਟੇ-ਛੋਟੇ ਜ਼ਖਮ ਆ ਉਹ ਬਹੁਤ ਵੱਡੇ ਹੋ ਜਾਂਦੇ ਆ, ਇੰਨੇ ਵੱਡੇ ਕਿ ਹੌਲੀ-ਹੌਲੀ ਉਹ ਬਿਲਕੁਲ ਹੀ ਖੁੱਲ੍ਹ ਜਾਂਦੇ ਆ ਤੇ ਈਵਨ ਅੰਦਰ ਤੱਕ ਦਾ ਡੂੰਘਾ ਮਾਸ ਦਿਖਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਆਉਂਦੀ ਆ ਅਗਲੀ ਸਟੇਜ, ਇਨਸਾਨ ਨੂੰ ਬਹੁਤ ਜ਼ਿਆਦਾ ਬੇਇੰਤਹਾ ਪਿਆਸ ਲੱਗਣੀ ਸ਼ੁਰੂ ਹੁੰਦੀ ਆ, ਜਿੰਨਾ ਮਰਜ਼ੀ ਕਹਿੰਦੇ ਪਾਣੀ ਪੀ ਲਓ ਪਿਆਸ ਮਿਟਦੀ ਨਹੀਂ। ਨਾਲ ਦੀ ਨਾਲ ਹੀ ਜਿਹੜਾ ਦਿਮਾਗ ਆ ਉਹ ਕਨਫਿਊਜ਼ ਹੋਣਾ ਸ਼ੁਰੂ ਹੋ ਜਾਂਦਾ, ਉਹਨੂੰ ਭਰਮ ਹੋਣੇ ਸ਼ੁਰੂ ਹੋ ਜਾਂਦੇ ਆ। ਜੋ ਧੁੱਪੇ ਜਾ ਰਿਹਾ ਵਾ, ਉਹਨੂੰ ਲੱਗਦਾ ਮੈਂ ਨਦੀ 'ਚ ਤੈਰ ਰਿਹਾ, ਉਹ ਕਿਸੇ ਨੂੰ ਦੇਖ ਰਿਹਾ, ਉਹਨੂੰ ਲੱਗਦਾ ਕੋਈ ਜਾਨਵਰ ਆ, ਕੋਈ ਕੁਛ ਆ। ਮਤਲਬ ਜਿਹੜਾ ਦਿਮਾਗ ਆ ਉਹ ਵੀ ਇੱਕ ਤਰ੍ਹਾਂ ਕਹਿ ਲਓ ਕਿ ਆਪਣਾ ਕੰਮ ਕਰਨਾ ਛੱਡ ਰਿਹਾ ਵਾ। ਅੱਗੇ ਜੌਨ ਆਫ ਏਫੇਸਸ ਲਿਖਦੇ ਇਸ ਕਿਤਾਬ ਦੇ ਵਿੱਚ ਕਿ ਇਸਤਾਂਬੁਲ ਦੀਆਂ ਗਲੀਆਂ ਭਰੀਆਂ ਪਈਆਂ ਸੀ ਮਰੇ ਹੋਏ ਜਾਨਵਰਾਂ ਦੇ ਨਾਲ ਤੇ ਬਹੁਤ ਸਾਰੇ ਗਰੀਬ ਲੋਕਾਂ ਦੇ ਨਾਲ। ਅਗਲੇ ਕੁਝ ਟਾਈਮ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਲਾਸ਼ਾਂ, ਜਦੋਂ ਪਹਿਲਾਂ ਸਟਾਰਟ ਹੁੰਦਾ ਵਾ ਉਦੋਂ ਤਾਂ ਬਹੁਤ ਸਾਰੇ ਲੋਕ ਉਹਨਾਂ ਨੂੰ ਚੱਕ ਕੇ ਟੋਇਆਂ ਦੇ ਵਿੱਚ ਸਿੱਟ ਦਿੰਦੇ ਸੀ, ਪਰ ਹੁਣ ਹਾਲਤ ਇਹ ਹੋ ਜਾਂਦੀ ਆ ਕਿ ਸ਼ਹਿਰ ਦੇ ਵਿੱਚ ਓਨੇ ਸਿਹਤਮੰਦ ਲੋਕ ਹੀ ਨਹੀਂ ਬਚੇ ਜਿਹੜੇ ਡੈੱਡ ਬੋਡੀਜ਼ ਨੂੰ ਕਿਸੇ ਪਾਸੇ ਦਬਾ ਦਿੰਦੇ। ਮਤਲਬ ਹੁਣ ਸ਼ਹਿਰ ਦੇ ਵਿੱਚ ਸਿਹਤਮੰਦ ਲੋਕਾਂ ਦੀ ਗਿਣਤੀ ਨਾ ਮਾਤਰ ਆ, ਜਾਂ ਤਾਂ ਲੋਕ ਮਰ ਚੁੱਕੇ ਆ ਜਾਂ ਫਿਰ ਲੋਕ ਇਸ ਬਿਮਾਰੀ ਤੋਂ ਗ੍ਰਸਤ ਨੇ। ਤਾਂ ਹੁਣ ਜਾਨਵਰਾਂ ਦੇ ਨਾਲ ਨਾਲ ਇਨਸਾਨੀ ਲਾਸ਼ਾਂ ਵੀ ਸੜਕਾਂ ਦੇ ਉੱਪਰ ਇਸੇ ਤਰ੍ਹਾਂ ਹੀ ਪਈਆਂ ਨੇ। ਤਾਂ ਹੁਣ ਇਹ ਤੋਂ ਬਚਣ ਲਈ ਵੀ ਲੋਕਾਂ ਨੇ ਅਲੱਗ-ਅਲੱਗ ਉਪਾਅ ਕੀਤੇ। ਜਦੋਂ ਪਹਿਲੇ ਦਿਨਾਂ ਦੇ ਵਿੱਚ ਇਹ ਬਿਮਾਰੀ ਹਿੱਟ ਹੁੰਦੀ ਆ ਤਾਂ ਲੋਕਾਂ ਨੇ ਸਭ ਤੋਂ ਪਹਿਲਾਂ ਧਰਮ ਦਾ ਸਹਾਰਾ ਲਿਆ, ਆਪਣੇ ਆਪਣੇ ਜੋ ਵੀ ਉਹਨਾਂ ਦੇ ਗੋਡ ਹੋਣਗੇ, ਜਿਹਨੂੰ ਵੀ ਉਹ ਮੰਨਦੇ ਹੋਣਗੇ, ਉਹਨਾਂ ਦੇ ਨਾਮ ਜਪਣੇ ਉਹਨਾਂ ਨੇ ਸ਼ੁਰੂ ਕੀਤੇ। ਅੱਛਾ, ਇੰਨੇ ਦੇ ਵਿੱਚ ਇੱਕ ਚੀਜ਼ ਕੀ ਹੁੰਦੀ ਆ ਜਿਹੜੀ ਅੱਜ ਵੀ ਬਹੁਤ ਜਗ੍ਹਾ ਹੁੰਦੀ ਆ। ਅੱਜ ਦੇ ਸੰਦਰਭ ਦੇ ਵਿੱਚ ਦੇਖੀਏ ਤਾਂ ਤੁਹਾਨੂੰ ਨਰਿੰਦਰ ਮੋਦੀ ਹੋਣਾਂ ਦਾ ਉਹ ਥਾਲੀ ਵਜਾਉਣ ਵਾਲਾ ਅਭਿਆਨ ਚੰਗੀ ਤਰ੍ਹਾਂ ਯਾਦ ਹੋਊਗਾ, ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਕਰੋਨਾ ਨੂੰ ਭਜਾਉਣਾ ਤਾਂ ਥਾਲੀ ਵਜਾਓ। ਤਾਂ ਉਸ ਟਾਈਮ ਦੇ ਵਿੱਚ ਇੱਕ ਅਫਵਾਹ ਫੈਲਦੀ ਆ, ਉਹ ਇਹ ਹੈ ਕਿ ਜੇ ਤੁਸੀਂ ਆਪਣੇ ਕੋਠਿਆਂ ਦੇ ਉੱਪਰੋਂ ਮਿੱਟੀ ਦੇ ਗਮਲੇ ਥੱਲੇ ਸਿੱਟੋਗੇ ਤਾਂ ਇਹਦੇ ਨਾਲ ਇਹ ਬਿਮਾਰੀ ਚਲੇ ਜਾਊਗੀ। ਤਾਂ ਲੋਕਾਂ ਨੇ ਭਰ ਭਰ ਕੇ ਮਿੱਟੀ ਦੇ ਗਮਲੇ ਆਪਣੇ ਕੋਠਿਆਂ ਤੋਂ ਥੱਲੇ ਸਿੱਟਣੇ ਸ਼ੁਰੂ ਕੀਤੇ ਤੇ ਈਵਨ ਕਈ ਲੋਕਾਂ ਦੇ ਤਾਂ ਇਹਨਾਂ ਦੇ ਨਾਲ ਹੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਜ਼ਖਮੀ ਹੋਏ ਤੇ ਕਈ ਲੋਕਾਂ ਦੇ ਤਾਂ ਸਿੱਧਾ ਸਿਰ ਦੇ ਵਿੱਚ, ਤਾਲੂਏ ਦੇ ਵਿੱਚ ਆ ਕੇ ਇਹ ਗਮਲੇ ਵੱਜਣ ਦੇ ਨਾਲ ਉਹਨਾਂ ਦੀ ਉੱਥੇ ਹੀ ਮੌਤ ਵੀ ਹੋ ਗਈ। ਅੱਗੇ ਜੌਨ ਆਫ ਏਫੇਸਸ ਨੇ ਆਪਣੀ ਕਿਤਾਬ 'ਚ ਲਿਖਿਆ ਕਿ ਇੱਕ ਟਾਈਮ ਦੇ ਵਿੱਚ ਜਦੋਂ ਇਹ ਅਫਵਾਹ ਹਾਲੇ ਨਵੀਂ-ਨਵੀਂ ਸੀ ਤੇ ਲੋਕਾਂ 'ਚ ਬੜੀ ਪ੍ਰਚਲਿਤ ਹੋਈ, ਹਾਲਤ ਇਹ ਹੋ ਗਈ ਕਿ ਜਿਹੜੇ ਆਮ ਲੋਕ ਸੀਗੇ ਉਹ ਬਿਮਾਰੀ ਦਾ ਤਾਂ ਪਤਾ ਨਹੀਂ, ਪਰ ਇਹਨਾਂ ਡਿੱਗਦੇ ਹੋਏ ਗਮਲਿਆਂ ਦੇ ਡਰ ਦੇ ਕਾਰਨ ਹੀ ਘਰੋਂ ਨਿਕਲਣਾ ਉਹਨਾਂ ਨੇ ਬੰਦ ਕਰਤਾ, ਕਿਉਂਕਿ ਕੋਈ ਪਤਾ ਨਹੀਂ ਕਿ ਤੁਸੀਂ ਕਦੋਂ ਉੱਪਰੋਂ ਅਸਮਾਨ ਦੇ ਵਿੱਚੋਂ ਆ ਰਹੇ ਗਮਲੇ ਦਾ ਸ਼ਿਕਾਰ ਹੋ ਜਾਓ। ਹੁਣ ਕੱਲੀ ਬਿਮਾਰੀ ਦੇ ਨਾਲ ਲੋਕ ਨਹੀਂ ਮਰ ਰਹੇ, ਇਹਦੇ ਨਾਲ ਫਿਰ ਆਉਂਦਾ ਅਗਲਾ ਲੈਵਲ, ਅਗਲਾ ਸਟੈਪ। ਲੋਕ ਦੁਕਾਨਾਂ ਦੇ ਉੱਪਰ ਜਾਣਾ ਬੰਦ ਕਰਦੇ ਆ, ਦੁਕਾਨਾਂ ਬੰਦ ਹੋਣੀਆਂ ਸ਼ੁਰੂ ਹੋ ਗਈਆਂ। ਜਿਹੜੇ ਕਿਸਾਨ ਆਪਣਾ ਅਨਾਜ ਲੈ ਕੇ ਮੰਡੀਆਂ ਤੱਕ, ਦੁਕਾਨਾਂ ਤੱਕ ਜਾਂਦੇ ਸੀ, ਉਹਨਾਂ ਨੇ ਉੱਥੋਂ ਤੱਕ ਜਾਣਾ ਬੰਦ ਕੀਤਾ। ਇਹਦੇ ਨਾਲ ਕੀ ਹੁੰਦਾ, ਅਨਾਜ ਦੀ ਇੱਕ ਬਹੁਤ ਬੁਰੀ ਤਰ੍ਹਾਂ ਦੇ ਨਾਲ ਸ਼ਾਰਟੇਜ ਹੁੰਦੀ ਹੈ। ਜਸਟੀਨੀਅਨ ਜਿਹੜਾ ਹੁਣੇ-ਹੁਣੇ ਉੱਥੋਂ ਦਾ ਰਾਜਾ ਬਣਿਆ ਸੀ, ਇੱਕ ਤਾਂ ਵੈਸੇ ਲੋਕ, ਕਿਉਂਕਿ ਉਹ ਲੋਕਲ ਲੋਕ ਉਹਨੂੰ ਪਸੰਦ ਨਹੀਂ ਕਰਦੇ ਸੀ। ਅਗਲੀ ਚੀਜ਼, ਜਸਟੀਨੀਅਨ ਨੇ ਇਹ ਬੋਲਿਆ ਸੀਗਾ ਕਿ ਮੈਂ ਹੀ ਪਰਮਾਤਮਾ ਦਾ ਅਸਲੀ ਮੈਸੇਂਜਰ ਹਾਂ, ਕਿਉਂਕਿ ਉਸ ਟਾਈਮ ਦੇ ਉੱਪਰ, ਉਸ ਤੋਂ ਬਾਅਦ ਵੀ ਜੇ ਹੁਣ ਤੱਕ ਵੀ ਦੇਖੀਏ ਤਾਂ ਰਾਜਿਆਂ ਦਾ ਇੱਕ ਚੀਜ਼ ਰਹੀ ਆ ਕਿ ਉਹ ਇੱਕ ਇਹ ਤਰਕ ਹਮੇਸ਼ਾ ਦਿੰਦੇ ਆ ਕਿ ਸਾਨੂੰ ਰੱਬ ਦੁਆਰਾ ਚੁਣਿਆ ਗਿਆ ਵਾ, ਜਿਹੜੀ ਸਾਡੀ ਬਲੱਡ ਲਾਈਨ ਹੈਗੀ ਆ ਤਾਂ ਉਹ ਕਿਤੇ ਨਾ ਕਿਤੇ ਜਾ ਕੇ ਰੱਬ ਦੇ ਨਾਲ ਮਿਲਦੀ ਆ। ਤਾਂ ਇੱਥੇ ਲੋਕਾਂ ਦਾ ਗੁੱਸਾ ਜਸਟੀਨੀਅਨ ਤੇ ਭੜਕਿਆ ਕਿ ਜੇ ਤੂੰ ਰੱਬ ਦੇ ਇੰਨਾ ਹੀ ਨੇੜੇ ਹੈਗਾ ਤਾਂ ਉਹਨੂੰ ਕਹਿ ਕੇ ਸਾਡੀ ਐਟਲੀਸਟ ਇਹ ਬਿਮਾਰੀ ਤਾਂ ਇਹ ਬਿਮਾਰੀ ਤੋਂ ਹੀ ਸਾਨੂੰ ਮੁਕਤ ਕਰਾ ਦੇ, ਰਾਹਤ ਦਵਾ ਦੇ। ਕੁਝ ਹਫ਼ਤਿਆਂ ਦੇ ਵਿੱਚ ਵਿੱਚ ਤਿੰਨ ਲੱਖ ਤੋਂ ਜ਼ਿਆਦਾ ਲੋਕ ਇੱਥੇ ਮਰ ਜਾਂਦੇ ਆ, ਪਰ ਹਾਲੇ ਅੱਗੇ ਹੋਰ ਬਹੁਤ ਸਾਰੇ ਮਹੀਨੇ ਲੱਗਣੇ ਸੀਗੇ ਇਸ ਬਿਮਾਰੀ ਨੂੰ ਪੂਰੀ ਤਰ੍ਹਾਂ ਦੇ ਨਾਲ ਖਤਮ ਹੋਣ ਲਈ, ਡਾਈ ਆਊਟ ਹੋਣ ਲਈ। ਤੇ ਅੱਜ ਦੇ ਲਈ ਆਪਾਂ ਇਹ ਚੈਪਟਰ, ਤੇ ਹੁਣ ਆਪਾਂ ਚੱਲਦੇ ਹਾਂ ਅੱਜ ਦੀਆਂ ਖਬਰਾਂ ਵੱਲ। ਇਸ ਚੈਪਟਰ ਨੂੰ ਇੱਥੇ ਹੀ ਬੰਦ ਕਰ ਦਿੰਦੇ ਹਾਂ ਕਿਉਂਕਿ ਵੀਡੀਓ ਐਵੇਂ ਫਿਰ ਬਹੁਤ ਜ਼ਿਆਦਾ ਲੰਬਾ ਹੋ ਜਾਣਾ। ਕਿਸੇ ਫੇਰ ਦਿਨ ਆਪਾਂ ਅੱਗੇ ਜ਼ਿਕਰ ਕਰਾਂਗੇ ਚੌਦ੍ਹਵੀਂ ਸਦੀ ਦੇ ਇਟਲੀ ਤੇ ਸਪੇਨ ਦਾ। ਉੱਥੋਂ ਦੇ ਜਿਹੜੇ ਡਿਟੇਲਸ ਨੇ ਉਹ ਇਸ ਤੋਂ ਵੀ ਜ਼ਿਆਦਾ ਨੇ, ਕਿਉਂਕਿ ਹੁਣ ਤਕਰੀਬਨ ਅੱਠ ਸੌ ਸਾਲ ਸਿੱਧਾ ਸਿੱਧਾ ਆਪਾਂ ਅੱਗੇ ਆ ਜਾਣਾ ਵਾ, ਤਾਂ ਉਹਨਾਂ ਦੇ ਰੈਕੋਰਡਸ ਜ਼ਿਆਦਾ ਮੌਜੂਦ ਨੇ, ਤਾਂ ਉੱਥੋਂ ਦੀਆਂ ਕਹਾਣੀਆਂ ਆਪਣੇ ਕੋਲੇ ਜ਼ਿਆਦਾ ਹੋਣਗੀਆਂ। ਸਭ ਤੋਂ ਪਹਿਲੀ ਖਬਰ ਜਿਹੜੀ ਕੱਲ੍ਹ ਆਈ ਆ ਜੀ ਵੀਰਵਾਰ ਦੇ ਦਿਨ, ਬੜੀ ਇੱਕ ਉਹ ਮੰਦਭਾਗੀ ਆ, ਅੱਜ ਕੱਲ੍ਹ ਉਹ ਕੁਛ ਜ਼ਿਆਦਾ ਹੀ ਵੱਧ ਗਈ ਆ, ਤੇ ਉਹ ਇਹ ਹੈਗੀ ਆ ਕਿ ਕੋਈ ਕਿਸ਼ਤੀ ਆ ਜਿਹੜੀ ਚੱਲੀ ਆ ਅਫਰੀਕਾ ਤੋਂ, ਛਿਆਸੀ ਉਹਦੇ ਚ ਪੈਸੇਂਜਰ ਸੀਗੇ, ਮਾਈਗ੍ਰੈਂਟਸ ਨੇ ਜਿਹੜੇ ਆਪਣੇ ਦੇਸ਼ਾਂ ਨੂੰ ਛੱਡ ਕੇ, ਉਹਨਾਂ ਦੀ ਬੁਰੀ ਹਾਲਤ ਨੂੰ ਛੱਡ ਕੇ ਚੰਗੇ ਭਵਿੱਖ ਲਈ ਕਿਤੇ ਜਾਣਾ ਚਾਹੁੰਦੇ ਆ, ਆਪਣੇ ਬੱਚਿਆਂ ਦੇ ਲਈ ਕੋਈ ਸੇਫ ਜਗ੍ਹਾ ਲੱਭਣਾ ਚਾਹੁੰਦੇ ਆ। ਉਹਨਾਂ ਛਿਆਸੀਆਂ ਦੇ ਵਿੱਚੋਂ ਤਕਰੀਬਨ ਛਿਆਹਠ ਪਾਕਿਸਤਾਨੀ ਨਾਗਰਿਕ ਹੁੰਦੇ ਆ, ਤੇ ਉਹ ਕਿਸ਼ਤੀ ਜਾ ਰਹੀ ਆ, ਵੈਸਟ ਅਫਰੀਕਾ ਤੋਂ ਜਾ ਰਹੀ ਸੀਗੀ ਉਹ ਸਪੇਨ ਦੇ ਕੈਨਰੀ ਆਈਲੈਂਡ ਨੂੰ। ਕੱਲ੍ਹ ਉਹ ਕਿਤੇ ਡੁੱਬ ਜਾਂਦੀ ਆ। ਸਫ਼ਰ ਉਹਨਾਂ ਨੇ ਸ਼ੁਰੂ ਕੀਤਾ ਸੀ ਇਹਨਾਂ ਬਦਕਿਸਮਤ ਲੋਕਾਂ ਨੇ ਦੋ ਜਨਵਰੀ ਤੋਂ, ਇੰਨੇ ਦਿਨ ਉਸ ਕਿਸ਼ਤੀ ਦੇ ਵਿੱਚ ਇਹ ਰਹੇ ਵਿਚਾਰੇ ਭੁੱਖਣ ਭਾਣੇ, ਤੇ ਫਾਈਨਲੀ ਜਦੋਂ ਇਹ ਕਿਸ਼ਤੀ ਵਿਚਕਾਰ ਕਿਤੇ ਜਾ ਕੇ ਡੁੱਬਦੀ ਆ ਤਾਂ ਉਹਨਾਂ ਛਿਆਸੀਆਂ ਦੇ ਵਿੱਚੋਂ ਪੰਜਾਹ ਦੇ ਤਕਰੀਬਨ ਲੋਕਾਂ ਦੀ ਮੌਤ ਹੋ ਜਾਂਦੀ ਆ, ਤੇ ਇਹਨਾਂ ਪੰਜਾਹਾਂ ਦੇ ਵਿੱਚੋਂ ਕਹਿੰਦੇ ਕਿ ਕਮ ਸੇ ਕਮ ਤੀਹ ਕੁ ਜਾਣੇ ਪਾਕਿਸਤਾਨੀ ਨਾਗਰਿਕ ਸੀਗੇ। ਟੋਟਲ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਜਿਹੜਾ ਰੂਟ ਆ ਅਫਰੀਕਾ ਦਾ, ਹੁਣੇ ਆਪਾਂ ਦੇਖੋ ਗੱਲ ਵੀ ਉਹੀ ਚੀਜ਼ ਦੀ ਕੀਤੀ ਆ, ਅਫਰੀਕਾ, ਸਪੇਨ, ਉਹ ਤੁਰਕੀ, ਉਹ ਸਾਰਾ ਏਰੀਆ ਤੇ ਮੈਡੀਟਰੇਨੀਅਨ ਜਿਹਨੂੰ ਆਪਾਂ ਬੋਲਦੇ ਨੇ ਆ। ਪਿਛਲੇ ਇਕੱਲੇ ਸਾਲ ਦੇ ਵਿੱਚ ਦਸ ਹਜ਼ਾਰ ਚਾਰ ਸੌ ਸਤਵੰਜਾ ਲੋਕਾਂ ਦੀ ਇੱਥੋਂ ਸਪੇਨ ਕ੍ਰਾਸ ਕਰਕੇ ਜਾਂ ਯੂਰਪ ਨੂੰ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਦੇ ਵਿੱਚ ਮੌਤ ਹੋਈ ਆ, ਦਸ ਹਜ਼ਾਰ ਚਾਰ ਸੌ ਸਤਵੰਜਾ ਲੋਕਾਂ। ਅਲੱਗ-ਅਲੱਗ ਵਿਊ ਨੇ, ਯੂਰਪ ਦੇ ਲੋਕ ਕਹਿੰਦੇ ਆ ਕਿ ਇਲੀਗਲ ਮਾਈਗ੍ਰੈਂਟਸ, ਦੂਜੇ ਪਾਸੇ ਇਹਨਾਂ ਲੋਕਾਂ ਦੀ ਹਾਲਤ ਇਹ ਆ ਵੀ ਇਹਨਾਂ ਦੇ ਲਈ ਉੱਥੋਂ ਦੇ ਸਰਕਾਰਾਂ ਨੇ, ਉਹਨਾਂ ਲੀਡਰਾਂ ਨੇ ਛੱਡਿਆ ਹੀ ਕੁਛ ਨਹੀਂ ਹੈਗਾ। ਉਹਨਾਂ ਦੀਆਂ ਗਲਤ ਨੀਤੀਆਂ ਕਹਿ ਲਓ ਜਾਂ ਭ੍ਰਿਸ਼ਟਾਚਾਰ ਕਹਿ ਲਓ, ਆਪਣੇ ਲਈ ਵੱਡੇ ਵੱਡੇ ਮਹਿਲ ਤੱਕ ਬਣਾ ਲਏ ਉਹਨਾਂ ਨੇ। ਹੁਣ ਆਮ ਬੰਦਾ ਗੱਲ ਉਹੀ ਹੈ ਕਿ ਮਰਦਾ ਕੀ ਨਹੀਂ ਕਰਦਾ, ਤਾਂ ਬਿਹਤਰ ਭਵਿੱਖ ਦੇ ਲਈ, ਆਪਣੇ ਬੱਚਿਆਂ ਦੇ ਲਈ, ਕਿਉਂਕਿ ਘਰ ਛੱਡ ਕੇ ਜਾਣਾ ਜੀ ਕਿਸੇ ਦਾ ਵੀ ਨਹੀਂ ਕਰਦਾ, ਪਰ ਇਸੇ ਤਰ੍ਹਾਂ ਦੇ ਇਹ ਹਾਲਾਤ ਨੇ, ਬਹੁਤ ਜ਼ਿਆਦਾ ਪਾੜਾ ਵੱਧ ਗਿਆ। ਇਹ ਹੈਗੀ ਹੈ ਜੀ ਉਸੇ ਤਰ੍ਹਾਂ ਦੀ ਘਟਨਾ, ਕੁਛ ਹੋਰ ਕੁਛ ਹੋਰ ਲੋਕ ਅਜਾਈਂ ਜਾਨ ਗਵਾ ਬੈਠੇ ਆਪਣੀ। ਅਗਲੀ ਖਬਰ ਹੈਗੀ ਆ ਇੱਕ ਹੋਰ ਇੰਡੀਅਨ ਫੈਮਿਲੀ ਦੇ ਨਾਲ ਰਿਲੇਟਡ। ਇੱਕ ਇਹ ਇਸ਼ੂ ਵੀ ਪਿਛਲੇ ਸਾਲ ਦੋ ਸਾਲ ਤੋਂ ਕੁਛ ਜ਼ਿਆਦਾ ਵੱਧ ਰਿਹਾ ਵਾ। ਗੱਲ ਇਹ ਆ ਕਿ ਆਪਣਾ ਕਲਚਰ ਡਿਫਰੈਂਟ ਆ। ਜਦੋਂ ਆਪਾਂ ਕਿਤੇ ਵੀ ਇੰਡੀਅਨ ਲੋਕ ਕਿਤੇ ਵੀ ਜਾਂਦੇ ਆ, ਉਹ ਚਾਹੇ ਟੂਰਿਜ਼ਮ ਲਈ ਜਾਣ, ਚਾਹੇ ਵਰਕ ਵੀਜ਼ੇ ਤੇ ਜਾਣ ਜਾਂ ਸਟੂਡੈਂਟ ਵੀਜ਼ੇ ਤੇ ਜਾਣ, ਪ੍ਰੋਬਲਮ ਇਹ ਹੁੰਦੀ ਹੈ ਕਿ ਉਹ ਕਲਚਰ ਬਹੁਤ ਵੱਖਰੇ ਵੱਖਰੇ ਆ। ਆਪਾਂ ਜਿਸ ਚੀਜ਼ਾਂ ਚੋਂ ਗਏ ਆ ਉਹ ਬਿਲਕੁਲ ਉੱਥੇ ਹੋਰ ਤਰ੍ਹਾਂ ਦੀਆਂ ਨੇ। ਜਿਹੜੀਆਂ ਚੀਜ਼ਾਂ ਇੱਥੇ ਬਿਲਕੁਲ ਨਾਰਮਲ ਜ਼ਿੰਦਗੀ ਦਾ ਹਿੱਸਾ ਨੇ, ਉਹਨਾਂ ਦੇ ਲਈ ਉਹ ਬਿਲਕੁਲ ਗਲਤ ਆ। ਪਰ ਗੱਲ ਇਹ ਆ ਕਿ ਜਦੋਂ ਆਪਾਂ ਕਿਸੇ ਦੇ ਘਰੇ ਜਾਣਾ ਤਾਂ ਆਪਾਂ ਨੂੰ ਉਸ ਤਰ੍ਹਾਂ ਦਾ ਬਿਹੇਵ ਕਰਨਾ ਚਾਹੀਦਾ ਜਿਵੇਂ ਅਗਲੇ ਦੇ ਘਰ ਦਾ ਸਿਸਟਮ ਹੈ। ਜੇ ਕੋਈ ਗੱਲ ਉਹੀ ਹੈ ਕਿ ਜੇ ਕੋਈ ਸਵੇਰੇ ਛੇ ਵਜੇ ਉੱਠਦਾ ਤਾਂ ਆਪਾਂ ਦਸ ਵਜੇ ਤੱਕ ਜੇ ਸੁੱਤੇ ਰਵਾਂਗੇ ਤਾਂ ਉਹ ਵੀ ਚੰਗਾ ਨਹੀਂ ਲੱਗਦਾ। ਤੇ ਜੇ ਕਿਸੇ ਦੇ ਘਰੇ ਬਿਲਕੁਲ ਵੈਸ਼ਨੂੰ ਖਾਣਾ ਵਾ ਤੇ ਜੇ ਜਾ ਕੇ ਤੁਸੀਂ ਉੱਥੇ ਮੀਟ ਮੰਗੀ ਚੱਲੋਗੇ ਵੀ ਬੁਰਾ ਲੱਗਦਾ। ਹੁਣ ਉਹੀ ਇੱਥੇ ਹੁੰਦੀ ਆ। ਇੱਕ ਗੋਕੁਲ ਨਾਂ ਦੇ ਕੋਈ ਨੌਜਵਾਨ ਫਿਨਲੈਂਡ ਦੇ ਵਿੱਚ ਹੀ ਰਹਿ ਰਹੇ ਅੱਜ ਕੱਲ੍ਹ, ਤੇ ਉਹ ਕਹਿੰਦੇ ਕਿ ਮੈਂ ਸਫ਼ਰ ਕਰ ਰਿਹਾ ਸੀਗਾ ਲੈਪਲੈਂਡ ਤੋਂ ਹੈਲਸਿੰਕੀ ਦਾ। ਪੂਰੀ ਟ੍ਰੇਨ ਕਹਿੰਦੇ ਪੂਰੀ ਕੁਆਇਟ ਟ੍ਰੇਨ ਹੁੰਦੀ ਆ ਇਹਨਾਂ ਦੀ, ਬਿਲਕੁਲ ਸ਼ਾਂਤੀ ਹੁੰਦੀ ਆ, ਕੋਈ ਆਵਾਜ਼ ਨਹੀਂ ਆਉਂਦੀ ਇੱਕ ਪੈਨ ਡਿੱਗਣ ਤੱਕ ਦੀ। ਤਾਂ ਇਸ ਟ੍ਰੇਨ ਦੇ ਵਿੱਚ ਚੜ੍ਹ ਜਾਂਦੀ ਹੈ ਇੱਕ ਇੰਡੀਅਨ ਫੈਮਿਲੀ, ਇੱਕ ਇੰਡੀਅਨ ਪਰਿਵਾਰ ਚੜ੍ਹ ਜਾਂਦਾ। ਹੁਣ ਇਹ ਵੀ ਨਹੀਂ ਕਹਿੰਦੇ ਕਿ ਆਪਾਂ ਮੁੰਡੇ ਚੜ੍ਹ ਗਏ ਨੌਜਵਾਨ, ਜਿਹਨੂੰ ਆਪਾਂ ਮੰਡੀਰ ਵੀ ਕਹਿ ਦਿੰਦੇ ਹਾਂ, ਵੀ ਚਲੋ ਉਹ ਕੁਛ ਜ਼ਿਆਦਾ ਇਸ ਤਰ੍ਹਾਂ ਦਾ ਕਰਦੇ, ਉਹਨਾਂ 'ਚ ਜੋਸ਼ ਕੁਛ ਜ਼ਿਆਦਾ ਹੁੰਦਾ ਜਵਾਨੀ ਦਾ। ਇੱਕ ਫੈਮਿਲੀ ਸੀ, ਨਾਲ ਬੱਚੇ ਸੀਗੇ। ਤਾਂ ਟ੍ਰੇਨ 'ਚ ਬੈਠ ਕੇ ਇਹ ਫੋਨ ਕਰਦੇ ਆ ਕਿਸੇ ਤੇ ਬਹੁਤ ਉੱਚੀ ਉੱਚੀ ਇਹ ਗੱਲਾਂ ਕਰਦੇ ਆ ਤੇ ਪੂਰੀ ਲੋਕ ਜਿਹੜੇ ਆ ਉਹਨਾਂ ਨੂੰ ਦੇਖ ਰਹੇ ਆ। ਇੱਥੇ ਅੱਗੇ ਗੋਕਲ ਕਹਿੰਦੇ ਕਿ ਮੈਨੂੰ ਬੜੀ ਸ਼ਰਮ ਮਹਿਸੂਸ ਹੋਈ ਉਦੋਂ ਕਿ ਮੈਂ ਵੀ ਇੰਡੀਅਨ ਆ ਤੇ ਲੋਕ ਕੀ ਸੋਚਣਗੇ ਸਾਡੇ ਬਾਰੇ। ਗੱਲ ਉਹੀ ਆ ਕਿ ਹੁਣ ਇੱਥੇ ਇਹ ਵੀ ਕਹਿ ਸਕਦੇ ਕਿ ਯਾਰ ਸਾਡਾ ਤਰੀਕਾ ਹੀ ਇਹ, ਅਸੀਂ ਵੀ ਅਸੀਂ ਇਸ ਤਰ੍ਹਾਂ ਦੇ ਆਪਾਂ ਲੋਕ ਆ, ਐਕਸਟਰੋਵਰਟ ਆ, ਅਸੀਂ ਮਿਲਣਸਾਰ ਲੋਕ ਆ। ਪਰ ਪ੍ਰੋਬਲਮ ਇਹ ਆਉਂਦੀ ਹੈ ਕਿ ਜਦੋਂ ਆਪਾਂ ਕਿਸੇ ਦੇ ਘਰੇ ਜਾਣਾ ਤਾਂ ਉਸ ਤਰ੍ਹਾਂ ਦਾ ਵਰਤਾਅ ਕਰਨਾ ਪੈਂਦਾ ਵਾ। ਜਦੋਂ ਵੀ ਹੁਣ ਗੋਰੇ ਇੰਡੀਆ ਦੇ ਵਿੱਚ ਆਉਂਦੇ ਆ ਜਾਂ ਪਾਕਿਸਤਾਨ ਜਾਂ ਕਿਸੇ ਇਸਲਾਮਿਕ ਦੇਸ਼ 'ਚ ਜਾਂਦੇ ਆ, ਤਾਂ ਜੇ ਆਪਾਂ ਦੇਖੀਏ ਕਿ ਜਿਹੜੀਆਂ ਉਹਨਾਂ ਦੀਆਂ ਔਰਤਾਂ ਹੁੰਦੀਆਂ ਨੇ ਉਹ ਬਿਲਕੁਲ ਉਸ ਤਰ੍ਹਾਂ ਦੇ ਕੱਪੜੇ ਪਾਉਂਦੀਆਂ ਨੇ ਜਿਵੇਂ ਦੇ ਜੇ ਉੱਥੇ ਕਿਹਾ ਗਿਆ ਉਹਨਾਂ ਨੂੰ। ਜੇ ਉਹਨੂੰ ਕਿਤੇ ਸਿਰ ਢੱਕਣ ਨੂੰ ਕਿ ਉਹ ਸਿਰ ਢੱਕ ਕੇ ਹੀ ਜਾਂਦੇ ਆ। ਜੇ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼ਾਰਟ ਕੱਪੜੇ ਨਹੀਂ ਪਾਉਣੇ, ਉਹ ਕਦੇ ਨਹੀਂ ਪਾਉਂਦੇ, ਉਹ ਪੂਰੇ ਕੱਪੜੇ ਪਾਉਣਗੇ। ਉਹ ਲੋਕ ਜਿੱਥੇ ਵੀ ਜਾਂਦੇ ਆ, ਜੇ ਉਹਨਾਂ ਨੂੰ ਤੁਸੀਂ ਕਹੋਗੇ ਕਿ ਇਹ ਨਹੀਂ ਕਰਨਾ, ਉਹ ਬਿਲਕੁਲ ਨਹੀਂ ਕਰਦੇ। ਇਹ ਇਸੇ ਤਰ੍ਹਾਂ ਦਾ ਹੀ ਹੈ ਸਿਸਟਮ। ਇਸੇ ਕਰਕੇ ਇੰਡੀਅਨ ਲੋਕਾਂ ਦੇ ਅਗੇਂਸਟ ਥੋੜ੍ਹੀ ਜਿਹੀ ਹੇਟ ਅੱਜ ਕੱਲ੍ਹ ਕੁਛ ਜ਼ਿਆਦਾ ਵਧੀ ਹੋਈ ਆ। ਅਗਲੀ ਖਬਰ ਆ ਰਹੀ ਹੈ ਜੀ ਗੁਜਰਾਤ ਤੋਂ। ਇਹਦਾ ਜੇ ਤੁਸੀਂ ਵੀਡੀਓ ਵੀ ਦੇਖਣਾ ਹੈਗਾ ਤਾਂ ਨਿਊਜ਼ ਚੌਵੀ, ਨਿਊਜ਼ ਚੌਵੀ ਕਰਕੇ ਇੱਕ ਚੈਨਲ ਆ, ਤੁਸੀਂ ਵੀਡੀਓ ਦੇਖਿਓ ਇਹਦਾ। ਤੇ ਇਹਦੇ ਵਿੱਚ ਹੁੰਦਾ ਕੀ ਆ, ਕੋਈ ਇੱਕ ਸੁਸਾਇਟੀ ਆ, ਉੱਥੇ ਪੀਣ ਵਾਲਾ ਜਿਹੜਾ ਪਾਣੀ ਆ ਉਹ ਬਹੁਤ ਗੰਦਾ ਆ ਰਿਹਾ। ਉਹ ਲੋਕ ਚਲੇ ਜਾਂਦੇ ਆ ਸਰਕਾਰੀ ਬਾਬੂਆਂ ਦੇ ਕੋਲੇ। ਹੁਣ ਸਰਕਾਰੀ ਬਾਬੂਆਂ ਦਾ ਆਪਾਂ ਸਾਰਿਆਂ ਨੂੰ ਪਤਾ ਵਾ ਕਿ ਬਿਨਾਂ ਪੈਸਾ ਦਿੱਤੇ ਮਜਾਲ ਆ ਉਹ ਕੋਈ ਕੰਮ ਵੀ ਕਰ ਜਾਣ। ਇੱਥੇ ਵੀ ਇਹੀ ਚੀਜ਼ ਹੁੰਦੀ ਆ, ਉਹ ਸਰਕਾਰੀ ਬਾਬੂ ਇਹਨਾਂ ਤੋਂ ਪੈਸੇ ਮੰਗਦੇ ਆ। ਇਹ ਦੋ ਤਿੰਨ ਵਾਰੀ ਲੋਕ ਪੈਸੇ ਦਿੰਦੇ ਵੀ ਆ, ਪਰ ਇਹਨਾਂ ਦਾ ਕੰਮ ਫੇਰ ਨਹੀਂ ਹੁੰਦਾ। ਫਾਈਨਲੀ ਉਹ ਸੁਸਾਇਟੀ ਦੇ ਲੋਕ ਇਕੱਠੇ ਹੋ ਕੇ, ਮਤਲਬ ਪੂਰਾ ਇੱਕ ਪੰਜਾਹ ਬੰਦਿਆਂ ਦਾ ਇਕੱਠ ਹੋਊ ਕਮ ਸੇ ਕਮ ਉਹ ਵੀਡੀਓ ਦੇ ਵਿੱਚ ਘੱਟ ਤੋਂ ਘੱਟ, ਉਹਨਾਂ ਨੇ ਗਲਾਂ 'ਚ ਤਖਤੀਆਂ ਪਾ ਲਈਆਂ ਤੇ ਉੱਥੇ ਗੁਜਰਾਤੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਲੈ ਹੋਰ ਖਾ, ਮਤਲਬ ਗੁਜਰਾਤੀ 'ਚ ਲਿਖਿਆ ਹੋਇਆ ਪਰ ਉਹਦਾ ਮਤਲਬ ਹੈਗਾ ਲੈ ਹੋਰ ਖਾ। ਉਹ ਬੰਦੇ ਦੇ ਉੱਪਰ ਉਹਦੇ ਦਫ਼ਤਰ 'ਚ ਜਾ ਕੇ ਉਹਦੀ ਕੁਰਸੀ ਤੇ ਉਹਦੇ ਸਿਰ ਤੇ ਉਹ ਨੋਟਾਂ ਦਾ ਮੀਂਹ ਵਰਾ ਦਿੰਦੇ ਆ। ਜਿਵੇਂ ਵਿਆਹ ਦੇ ਵਿੱਚ ਨਹੀਂ ਹੁੰਦਾ ਵੀ ਉਹ ਨੋਟ ਕਈ ਲੋਕ ਵਾਰਦੇ ਆ, ਪੂਰਾ ਵਾਰਨਾ ਕਰਦੇ ਆ ਬੰਦੇ ਤੇ ਕਿ ਨਾਲ ਉਹਦੇ ਬਣਾਉਂਦੇ ਆ ਵੀਡੀਓ। ਹੁਣ ਇਹ ਬੰਦਾ ਇੰਨਾ ਕੁ ਸ਼ਰਮਸਾਰ ਹੋ ਜਾਂਦਾ, ਉਹਨੇ ਜੋੜੇ ਹੋਏ ਆ ਤੇ ਗਲਤੀ ਦੀ ਮਾਫੀ ਮੰਗ ਰਿਹਾ। ਗੱਲ ਉਹੀ ਆ ਕਿ ਪਤਾ ਨਹੀਂ ਵੀ ਸਬਰ ਸਬਰ ਨਾਂ ਦੀ ਵੀ ਚੀਜ਼ ਹੁੰਦੀ ਆ। ਦੂਜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਿਸੇ ਦਾ ਕੰਮ ਕਰੋਗੇ, ਪਤਾ ਨਹੀਂ ਹੁਣ ਮਤਲਬ ਇੱਥੇ ਹੁਣ ਕੀ ਕਿਹਾ ਜਾਵੇ, ਕਿਉਂਕਿ ਇਹ ਪੈਸੇ ਨੇ ਵੀ ਐਟ the and ਤੁਹਾਨੂੰ ਖਰਾਬ ਹੀ ਕਰਨਾ ਵਾ। ਇਹਨਾਂ ਪੈਸਿਆਂ ਦੇ ਨਾਲ ਕਦੇ ਕੋਈ ਬਹੁਤ ਘਰ-ਬਾਰ ਐਂ ਚੱਲਦੇ ਤਾਂ ਦੇਖੇ ਨਹੀਂ ਹੈਗੇ। ਇਹ ਉਹੀ ਪੈਸਾ ਵਾ ਜਿਹੜਾ ਤੁਹਾਡੇ ਬੱਚਿਆਂ ਨੇ ਗਲਤ ਚੀਜ਼ਾਂ ਤੇ ਵਰਤਣਾ। ਇਹਦੀ ਸਮਝ ਨਹੀਂ ਲੋਕਾਂ ਨੂੰ ਆਉਂਦੀ। ਸਗੋਂ ਤੇ ਤੁਸੀਂ ਆਪਾਂ ਆਪਣਾ ਕੰਮ ਚੰਗੀ ਤਰ੍ਹਾਂ ਕਰੀਏ ਤਾਂ ਲੋਕ ਬਹੁਤ ਕਦਰ ਕਰਨਗੇ ਕਿ ਯਾਰ ਉਹ ਫਲਾਣਾ ਬੰਦਾ ਉਹਨੇ ਇੰਨਾ ਇੰਨਾ ਕੰਮ ਕਰਕੇ ਦਿੱਤਾ ਲੋਕਾਂ ਦਾ। ਪਰ ਚਲੋ ਇਹੀ ਆ ਜੀ, ਐਸੇ ਤਰ੍ਹਾਂ ਹੀ ਦੁਨੀਆ ਵਾ।
ਅਗਲੀ ਇੱਕ ਖਬਰ ਹੈਗੀ, ਉਹ ਬੜੀ ਅਜੀਬ ਖਬਰ ਆ, ਉਹ ਆ ਰਹੀ ਆ ਸਵਿਟਜ਼ਰਲੈਂਡ ਤੋਂ। ਸਵਿਟਜ਼ਰਲੈਂਡ ਦੇ ਇੱਕ ਡਾਕਟਰ ਨੇ ਫਿਲਿਪ ਨੀਸ਼ਕੇ, ਉਹਨਾਂ ਨੇ ਇੱਕ ਮਿਲੀਅਨ ਡਾਲਰ ਦੀ ਇੱਕ ਚੀਜ਼ ਬਣਾਈ ਆ। ਉਹ ਚੀਜ਼ ਦਾ ਨਾਮ ਉਹਨਾਂ ਨੇ ਰੱਖਿਆ ਸੁਸਾਈਡ ਪੌਡ। ਉਹ ਇੱਕ ਬੈਠਣ ਵਾਲੀ ਕੁਰਸੀ ਆ ਤੇ ਉੱਪਰੋਂ ਬੰਦ ਹੋ ਜਾਂਦੀ ਆ। ਉਹ ਬੰਦ ਜਦੋਂ ਹੋ ਜਾਂਦੀ ਹੈ, ਜਿਹੜਾ ਬੰਦਾ ਉਹਦੇ ਵਿੱਚ ਬੈਠਦਾ ਵਾ, ਅੰਦਰੋਂ ਜੇ ਇੱਕ ਬਟਨ ਦੱਬੂਗਾ ਤਾਂ ਇੱਕ ਗੈਸ ਨਿਕਲਦੀ ਆ ਨਾਈਟ੍ਰੋਜਨ। ਕੁਝ ਮਿੰਟਾਂ ਦੇ ਵਿੱਚ ਹੀ ਉਸ ਇਨਸਾਨ ਦੀ ਮੌਤ ਹੋ ਜਾਂਦੀ ਹੈ ਉਹਦੇ ਨਾਲ। ਤਾਂ ਹੁਣ ਤੁਸੀਂ ਕਹੋਗੇ ਕਿ ਉਹਨੇ ਕਿਉਂ ਬਣਾਈ ਹੋਊਗੀ? ਉਹਨਾਂ ਨੇ ਇਸ ਲਈ ਬਣਾਈ ਕਿ ਜੋ ਵੀ ਇਨਸਾਨ ਜ਼ਿੰਦਗੀ 'ਚ ਦੁਖੀ ਨੇ ਕਿਸੇ ਵੀ ਕਾਰਨ ਦੇ ਕਰਕੇ ਤੇ ਆਪਣੀ ਜ਼ਿੰਦਗੀ ਨੂੰ ਖਤਮ ਕਰਨਾ ਚਾਹੁੰਦੇ ਆ, ਸੁਸਾਈਡ ਕਰਨਾ ਚਾਹੁੰਦੇ ਆ, ਮੈਂ ਉਹਨਾਂ ਦੇ ਲਈ ਇਹ ਬਣਾਈ ਆ। ਸਭ ਤੋਂ ਪਹਿਲਾਂ ਇਨਸਾਨ ਜਿਹੜਾ ਇਸ ਨੂੰ ਯੂਜ਼ ਕਰਦਾ ਹੈ ਸੁਸਾਈਡ ਪੌਡ ਨੂੰ, ਉਹ ਹੁੰਦੇ ਆ ਅਮਰੀਕਾ ਦੇ ਇੱਕ ਲੇਡੀ ਆ ਚੌਂਹਠ ਸਾਲ ਦੇ। ਜਦੋਂ ਹੀ ਉਹਨਾਂ ਦੀ ਡੈਥ ਹੁੰਦੀ ਆ, ਕਿਉਂਕਿ ਅਮਰੀਕਨ ਲੇਡੀ ਆ, ਉਹਨਾਂ ਕੋਲ ਪਾਸਪੋਰਟ ਅਮਰੀਕਾ ਦਾ, ਤਾਂ ਸਭ ਤੋਂ ਪਹਿਲਾਂ ਤਾਂ ਅਮਰੀਕਨ ਗਵਰਨਮੈਂਟ ਰਿਐਕਟ ਕਰ ਦਿੰਦੀ ਆ ਉਹ ਤੇ। ਦੂਜੀ ਗੱਲ ਇਹ, ਹੁਣ ਉਹਨਾਂ ਦਾ ਕੰਮ ਚੱਲਦਾ, ਉਹ ਤਾਕਤਵਰ ਦੇਸ਼ ਆ, ਉਹ ਨਾਲ ਹੀ ਰੌਲਾ ਪੈ ਜਾਂਦਾ। ਸਵਿਟਜ਼ਰਲੈਂਡ, ਆਸੇ-ਪਾਸੇ ਯੂਰਪ ਦੇ ਸਾਰੇ ਕੰਟਰੀਆਂ ਦੇ ਵਿੱਚ ਇਹ ਰੌਲਾ ਪੈਂਦਾ। ਪਰ ਹੈਰਾਨੀ ਵਾਲੀ ਗੱਲ ਇਹ ਆ, ਉਸ ਕੁਰਸੀ ਨੂੰ ਵਰਤਣ ਦੇ ਲਈ ਪਹਿਲੇ ਤਾਂ ਇਹੀ ਹੋ ਗਏ ਚੌਂਹਠ ਸਾਲ ਦੇ ਉਹ ਅਮਰੀਕਨ ਲੇਡੀ, ਇਸ ਤੋਂ ਅੱਗੇ ਦੀਆਂ ਤਿੰਨ ਸੌ ਸੱਤਰ ਐਪਲੀਕੇਸ਼ਨ ਉਹਨਾਂ ਦੇ ਕੋਲੇ ਆਈਆਂ ਹੋਈਆਂ ਸੀ। ਤਿੰਨ ਸੌ ਸੱਤਰ ਲੋਕ ਲਾਈਨ ਦੇ ਵਿੱਚ ਸੀਗੇ ਜਿਹੜੇ ਕਹਿੰਦੇ ਸੀ ਕਿ ਅਸੀਂ ਵੀ ਇਸ ਕੁਰਸੀ ਨੂੰ ਵਰਤ ਕੇ ਆਪਣੀ ਜ਼ਿੰਦਗੀ ਨੂੰ ਖਤਮ ਕਰਨਾ ਚਾਹੁੰਦੇ ਹਾਂ। ਹੁਣ ਇੱਥੇ ਵੀ ਦੋ ਅਲੱਗ-ਅਲੱਗ ਰਾਏ ਆ। ਇੱਥੇ ਜਿਹੜੇ ਡਾਕਟਰ ਨੇ, ਇਹਨਾਂ ਦਾ ਅਸਲ ਦੇ ਵਿੱਚ ਇੱਕ ਗਰੁੱਪ ਆ, ਇਹਨਾਂ ਕੋਲ ਇੰਨੇ ਪੈਸੇ ਨਹੀਂ ਸੀਗੇ, ਇੱਕ ਮਿਲੀਅਨ ਡਾਲਰ ਐਨ ਜੀ ਓ ਆ, ਮਤਲਬ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ, ਇਹਨਾਂ ਨੇ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਕੀਤਾ। ਤੇ ਇਹਨਾਂ ਦਾ ਮਤਲਬ ਸੋਚਣੀ ਇਹ ਹੈਗੀ ਆ ਕਿ ਲੋਕ ਬਹੁਤ ਸਾਰੇ ਕਈ ਦੁਖੀ ਨੇ ਆਪਣੀ ਜ਼ਿੰਦਗੀ ਦੇ ਵਿੱਚ, ਉਹਨਾਂ ਕੋਲ ਕੋਈ ਹੱਲ ਨਹੀਂ ਹੈਗਾ, ਤੇ ਇਸ ਕਰਕੇ ਅਸੀਂ ਉਹਨਾਂ ਦੇ ਲਈ ਇੱਕ ਈਜ਼ੀ ਤਰੀਕਾ ਰੱਖਤਾ, ਸ਼ਾਰਟਕਟ ਆ। ਪਰ ਦੂਜੇ ਪਾਸੇ ਗੱਲ ਇਹ ਆ ਕਿ ਜਿਵੇਂ ਹੁਣ ਚਾਰਲੀ ਚੈਪਲਨ ਆ, ਬਹੁਤ ਮਸ਼ਹੂਰ ਕਮੇਡੀਅਨ ਹੋਇਆ, ਤੁਸੀਂ ਨਾਮ ਸੁਣਿਆ ਹੋਊਗਾ ਸ਼ਾਇਦ, ਅੱਜ ਕੱਲ੍ਹ ਦੀ ਜਨਰੇਸ਼ਨ ਹੋ ਸਕਦਾ ਨਾ ਵੀ ਸੁਣਿਆ ਹੋਵੇ। ਉਹਨਾਂ ਨੇ ਇੱਕ ਵਾਰ ਇਹ ਚੀਜ਼ ਕਹੀ ਸੀ ਕਿ ਜਿਹੜਾ ਵੀ ਬੰਦਾ ਸੁਸਾਈਡ ਕਰਦਾ ਨਾ, ਆਤਮ ਹੱਤਿਆ ਕਰਦਾ, ਉਹ ਅਸਲ 'ਚ ਆਪਣੇ ਆਪ ਨੂੰ ਨਹੀਂ, ਆਪਣੇ ਦੁੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਹੁੰਦੀ ਹੈ ਉਹਦੀ। ਤਾਂ ਗੱਲ ਉਹੀ ਹੈ ਵੀ ਜੇ ਆਪਾਂ ਇੰਨਾ ਹੀ ਕਰ ਸਕਦੇ ਹਾਂ, ਤਾਂ ਜੇ ਕੋਸ਼ਿਸ਼ ਕੀਤੀ ਜਾਵੇ ਅਗਲੇ ਦੇ ਦੁੱਖ ਨੂੰ ਕਿਸੇ ਤਰ੍ਹਾਂ ਨਾਲ ਖਤਮ ਆਪਾਂ ਜਾਂ ਘੱਟ ਹੀ ਕਰ ਸਕੀਏ, ਸ਼ਾਇਦ ਉਹਦੇ ਨਾਲ ਹੀ ਕੋਈ ਫਰਕ ਪੈ ਜਾਏ। ਕਿਉਂਕਿ ਹੋ ਸਕਦਾ ਹੋਰ ਛੇ ਮਹੀਨੇ ਨੂੰ ਕੋਈ ਹੱਲ ਨਿਕਲਿਆ ਹੋਵੇ, ਹੋ ਸਕਦਾ ਚਾਰ ਮਹੀਨੇ ਨੂੰ ਕੋਈ ਹੱਲ ਨਿਕਲਿਆ ਹੋਵੇ। ਜਾਂ ਇਹਦੇ ਨਾਲੋਂ ਬੈਟਰ ਤਾਂ ਸੁਸਾਈਡ ਪੌਡ ਬਣਾਉਣ ਦੇ ਨਾਲੋਂ ਬੈਟਰ ਤਾਂ ਇਹ ਸੀ ਕੋਈ ਇਹੋ ਜਿਹਾ ਗਰੁੱਪ ਬਣਾ ਲਿਆ ਜਾਵੇ। ਇੰਟਰਨੈਟ ਦਾ ਜ਼ਮਾਨਾ ਵਾ, ਤੁਸੀਂ ਉਹਨਾਂ ਲੋਕਾਂ ਨੂੰ ਕਹੋ ਕਿ ਸਾਡੇ ਨਾਲ ਇੱਥੇ ਆ ਕੇ ਗੱਲ ਕਰੋ। ਇੱਕ ਤਾਂ ਅਗਲਾ ਆਪਣਾ ਦੁੱਖ ਸਾਂਝਾ ਕਰ ਲੈਂਦਾ ਵਾ, ਦੂਸਰਾ ਨੂੰ ਸਾਥੀ ਮਿਲ ਜਾਂਦੇ ਆ, ਤੁਸੀਂ ਉਹਨਾਂ ਦੀਆਂ ਗੱਲਾਂ ਸੁਣਦੇ ਹੋ, ਕੋਈ ਨਾ ਕੋਈ ਸਲਾਹ ਦੇ ਦਿੰਦਾ ਵਾ। ਮਤਲਬ ਜ਼ਿਆਦਾ ਸਿਰ ਨੇ ਤਾਂ ਜ਼ਿਆਦਾ ਸਲਾਹਾਂ।
ਗੁਰਬਾਣੀ 'ਚ ਵੀ ਲਿਖਿਆ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ। ਤਾਂ ਜ਼ਿਆਦਾ ਲੋਕ ਹੋਵੋਗੇ, ਦੁਵਿਧਾ ਦੂਰ ਹੋ ਜਾਂਦੀ ਹੈ। ਇੱਥੇ ਵੀ ਆਪਣੀ ਆਪਣੀ ਸੋਚ ਹੈਗੀ ਆ। ਤਾਂ ਇਹ ਇੱਕ ਬੜੀ ਅਜੀਬ ਖਬਰ ਸੀਗੀ ਜੀ। ਤੇ ਇਹ ਸੀਗੀ ਜੀ ਅੱਜ ਦੀ ਆਪਣੀ ਕਹਾਣੀ ਤੇ ਕੁਝ ਅਜੀਬ ਖਬਰਾਂ। ਤੇ ਸ਼ਾਇਦ ਤੁਹਾਨੂੰ ਵਧੀਆ ਲੱਗਿਆ ਹੋਵੇ ਇਹ ਮੇਰਾ ਇਸ ਤਰ੍ਹਾਂ ਦਾ ਕਾਰਜਕ੍ਰਮ, ਤੇ ਕਿਉਂਕਿ YouTube ਦੇ ਉੱਪਰ ਇਹੋ ਜਿਹੀਆਂ ਚੀਜ਼ਾਂ ਦੇ ਗਾਹਕ ਘੱਟ ਨੇ, ਪਰ ਜੇ ਤੁਸੀਂ ਫਿਰ ਵੀ ਇੱਥੋਂ ਤੱਕ ਦਾ ਮੇਰਾ ਵੀਡੀਓ ਦੇਖਿਆ ਵਾ ਤਾਂ ਮੈਂ ਤੁਹਾਡਾ ਸੱਚੀ ਦਿਲੋਂ ਧੰਨਵਾਦ ਵੀ ਕਰਦਾ ਕਿ ਕੋਈ ਲੋਕ ਹੈਗੇ ਆ ਜਿਹੜੇ ਫਿਰ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਸੁਣਦੇ ਆ, ਦੇਖਦੇ ਆ। ਤੇ ਮੇਰਾ ਵੀਡੀਓ ਇੱਥੇ ਖਤਮ ਹੁੰਦਾ ਜੀ ਹੁਣ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ। ਕੱਲ੍ਹ ਨੂੰ ਕਿਸੇ ਹੋਰ ਕਿਤਾਬ ਦੇ ਨਾਲ ਆਪਾਂ ਜਾਵਾਂਗੇ, ਕਿਸੇ ਦੁਨੀਆ ਦੇ ਹੋਰ ਹਿੱਸੇ ਦੇ ਵਿੱਚ, ਕਿਸੇ ਹੋਰ ਕਹਾਣੀ 'ਚ ਜਾਵਾਂਗੇ ਤੇ ਨਾਲ ਕੁਝ ਹੋਰ ਚਾਰ ਜਾਂ ਪੰਜ ajeebo gareeb ਖਬਰਾਂ ਵੀ ਸੁਣਾਂਗੇ।